ਵੀਰਾ ਰਾਵੀ ਦੇ ਕੰਢੇ ਰਾਵੀ, ਜਮਨਾ ਦੇ ਕੰਢੇ ਕੱਲਾ ਕਿਉਂ ਖੜ੍ਹਾ? ਵੀਰਾ ਰਾਵੀ ਦੇ ਕੰਢੇ ਰਾਵੀ, ਜਮਨਾ ਦੇ ਕੰਢੇ ਕੱਲਾ ਕਿਉਂ ਖੜ੍ਹਾ? ਨੀ ਭੈਣੇ ਆਉਣਗੇ ਚਾਚੇ ਜੰਝ ਬਣਾਵਣਗੇ ਆਪੇ। ਨੀ ਭੈਣੇ ਆਉਣਗੇ ਮੇਰੇ ਚਾਚੇ ਜੰਝ ਬਣਾਵਣਗੇ ਆਪੇ। ਵੇ ਵੀਰਾ ਵਰਸੂਗੀ ਬਦਲੀ ਭਿੱਜ ਜਾਊ ਜੋੜਾ ਤੇ ਘੋੜਾ ਨਾਲੇ ਬੰਨੋ ਦਾ ਡੋਲਾ। ਵੇ ਵੀਰਾ ਵਰਸੂਗੀ ਬਦਲੀ ਭਿੱਜ ਜਾਊ ਜੋੜਾ ਤੇ ਘੋੜਾ ਨਾਲੇ ਬੰਨੋ ਦਾ ਡੋਲਾ। ਨੀ ਭੈਣੇ ਤਾਣੂੰਗਾ ਤੰਬੂਆ ਢੱਕ ਲਊਂ ਜੋੜਾ ਤੇ ਘੋੜਾ ਨੀ ਨਾਲੇ ਬੰਨੋ ਦਾ ਡੋਲਾ। ਨੀ ਭੈਣੇ ਤਾਣੂੰਗਾ ਤੰਬੂਆ ਢੱਕ ਲਊਂ ਜੋੜਾ ਤੇ ਘੋੜਾ ਨਾਲੇ ਬੰਨੋ ਦਾ ਡੋਲਾ। ਵੇ ਵੀਰਾ ਰਾਵੀ ਦੇ ਕੰਢੇ ਰਾਵੀ, ਜਮਨਾ ਦੇ ਕੰਢੇ ਕੱਲਾ ਕਿਉਂ ਖੜ੍ਹਾ? ਵੇ ਵੀਰਾ ਰਾਵੀ ਦੇ ਕੰਢੇ ਰਾਵੀ, ਜਮਨਾ ਦੇ ਕੰਢੇ ਕੱਲਾ ਕਿਉਂ ਖੜ੍ਹਾ? ਨੀ ਭੈਣੇ ਆਉਣਗੇ ਤਾਏ ਜੰਝ ਬਣਾਵਣਗੇ ਆਪੇ। ਨੀ ਭੈਣੇ ਆਉਣਗੇ ਤਾਏ ਜੰਝ ਬਣਾਵਣਗੇ ਆਪੇ।
ਵੇ ਵੀਰਾ ਵਰਸੂਗੀ ਬਦਲੀ ਵੇ ਭਿੱਜ ਜਾਊ ਜੋੜਾ ਤੇ ਘੋੜਾ ਵੇ ਨਾਲੇ ਬੰਨੋ ਦਾ ਡੋਲਾ। ਵੇ ਵੀਰਾ ਵਰਸੂਗੀ ਬਦਲੀ ਵੇ ਭਿੱਜ ਜਾਊ ਜੋੜਾ ਤੇ ਘੋੜਾ ਵੇ ਨਾਲੇ ਬੰਨੋ ਦਾ ਡੋਲਾ। ਨੀ ਭੈਣੇ ਤਾਣੂੰਗਾ ਤੰਬੂਆ ਢੱਕ ਲਊਂ ਜੋੜਾ ਤੇ ਘੋੜਾ ਨੀ ਨਾਲੇ ਬੰਨੋ ਦਾ ਡੋਲਾ। ਨੀ ਭੈਣੇ ਤਾਣੂੰਗਾ ਤੰਬੂਆ ਢੱਕ ਲਊਂ ਜੋੜਾ ਤੇ ਘੋੜਾ ਨੀ ਨਾਲੇ ਬੰਨੋ ਦਾ ਡੋਲਾ। ਵੇ ਵੀਰਾ ਰਾਵੀ ਦੇ ਕੰਢੇ ਵੇ ਰਾਵੀ ਜਮਨਾ ਦੇ ਕੰਢੇ ਵੇ ਕੱਲਾ ਕਿਉਂ ਖੜ੍ਹਾ। ਵੇ ਵੀਰਾ ਰਾਵੀ ਦੇ ਕੰਢੇ ਰਾਵੀ ਜਮਨਾ ਦੇ ਕੰਢੇ ਵੇ ਕੱਲਾ ਕਿਉਂ ਖੜ੍ਹਾ। ਨੀ ਭੈਣੇ ਆਵਣਗੇ ਮਾਪੇ ਜੰਝ ਬਣਾਵਣਗੇ ਆਪੇ। ਨੀ ਭੈਣੇ ਆਵਣਗੇ ਮੇਰੇ ਮਾਪੇ ਜੰਝ ਬਣਾਵਣਗੇ ਆਪੇ। ਵੇ ਵੀਰਾ ਵਰਸੂਗੀ ਬਦਲੀ ਵੇ ਭਿੱਜ ਜਾਊ ਜੋੜਾ ਤੇ ਘੋੜਾ ਵੇ ਨਾਲੇ ਬੰਨੋ ਦਾ ਡੋਲਾ। ਨੀ ਭੈਣੇ ਤਾਣੂੰਗਾ ਤੰਬੂਆ ਨੀ ਢੱਕ ਲਊਂ ਜੋੜਾ ਤੇ ਘੋੜਾ ਨੀ ਨਾਲੇ ਬੰਨੋ ਦਾ ਡੋਲਾ। ਨੀ ਭੈਣੇ ਤਾਣੂੰਗਾ ਤੰਬੂਆ ਨੀ ਢੱਕ ਲਊਂ ਜੋੜਾ ਤੇ ਘੋੜਾ ਨੀ ਨਾਲੇ ਬੰਨੋ ਦਾ ਡੋਲਾ।